ਮੈਂ ਕਹਿਣ ਡਈ ਤੁਸੀਂ ਕਿੱਥੇ ਚੱਲੇ ਹੋ?
ਅਸੀਂ ਆ ਬਸ ਜਲੰਧਰ ਤੱਕ ਹੀ ਚੱਲੇ ਆ।
ਤੇ ਤੁਹਾਡਾ ਜਾਣਾ ਜ਼ਰੂਰੀ ਆ?
ਉਹ ਹੁਣ ਸਾਰੇ ਮੁੰਡੇ ਆਏ ਨੇ, ਇਕੱਠੇ ਹੋਏ ਨੇ ਤੇ ਚੱਲ ਮੈਂ ਹੋ ਆਉਂਦੇ ਆ।
ਮੈਂ ਕਹਿਣ ਡਈ ਆ ਵੀ ਤੁਸੀਂ ਨਾ ਜਾਓ।
ਕੋਈ ਗੱਲ ਨਹੀਂ, ਹੁਣ ਮੈਂ ਉਹਨਾਂ ਨੂੰ ਹਾਂ ਕੀਤੀ ਏ, ਏਦਾਂ ਫਿਰ ਉਹਨਾਂ ਗੁੱਸਾ ਕਰਨਾ ਕਿ ਪਹਿਲਾਂ ਹਾਂ ਕਰ ਲਈ ਤਾਂ ਹੁਣ ਉਹਦਾ ਨਹੀਂ ਜਾਣਾ। ਹੁਣ ਉਹ ਵੀ ਤਿਆਰ ਹੋ ਕੇ ਤੇ ਆਏ ਨੇ।
ਸੱਚ ਪੁੱਛੋ ਨਾ ਤੇ ਮੇਰਾ ਦਿਲ ਬੜਾ ਹੀ ਡਰਨ ਡਿਆ ਵਾ ਤੇ ਮੈਂ ਆਨੀ ਆ ਵੀ ਤੁਸੀਂ ਨਾ ਜਾਓ, ਫਿਰ ਕਿਸੇ ਦਿਨ ਚੱਲ ਜਿਓ। ਮੈਂ ਤੁਹਾਨੂੰ ਪਤਾ ਡੱਕਦੀ ਤੇ ਨਹੀਂ ਹੈਗੀ ਕਿਸੇ ਗੱਲੋਂ।
ਹੁਣ ਮੈਂ ਕਿਤੇ ਜਾਵਾਂ ਵਾਂ ਵੀ ਨਾ, ਇੱਕ ਤਾਂ ਤੁਹਾਨੂੰ ਡਰ ਬੜੇ ਲੱਗੇ ਰਹਿੰਦੇ ਆ, ਮੰਮੀ ਇਹ ਤੇ ਤੂੰ ਕਿਤੇ ਜਾ ਨਾ, ਸਾਨੂੰ ਹੋਰ ਤਰ੍ਹਾਂ ਹੁੰਦਾ ਵਾ।
ਚੱਲ ਬਾਬਾ ਚੱਲ ਜਾਓ, ਮੈਂ ਨਹੀਂ ਆਂਦੀ ਹੈਗੀ, ਪਰ ਇਹ ਆ ਵੀ ਮੋਟਰਸਾਈਕਲ ਤੁਸੀਂ ਨਹੀਂ ਚਲਾਉਣਾ ਹੈਗਾ, ਤੁਸੀਂ ਬੜੀ ਸਪੀਡ ਨਾਲ ਚਲਾਉਂਦੇ ਹੋ ਤੇ ਏਦਾਂ ਫਿਰ ਕਿਸੇ ਮੁੰਡੇ ਨੂੰ ਕਿਉਂ ਚਲਾ ਲੇ।
ਮੋਟਰਸਾਈਕਲ ਹੀ ਲਾ ਦੇਣਾ ਹਰਚੋਲ, ਅਸੀਂ ਇੱਥੋਂ ਗੱਡੀ 'ਚ ਹੀ ਜਾਣਾ ਗਾ।
ਚਲੋ ਠੀਕ ਆ ਫਿਰ, ਧਿਆਨ ਨਾਲ ਜਾਇਓ।
ਕੋਈ ਗੱਲ ਨਹੀਂ, ਤੇ ਥੋੜਾ ਹੀ ਲੇਟ ਹੋਏ ਨਾ, ਤੇ ਇਹ ਆ ਵੀ ਰੋਟੀ ਪਾਣੀ ਖਾ ਲਿਓ ਰਾਤ ਨੂੰ, ਅਸੀਂ ਥੋੜਾ ਜਿਹਾ ਲੇਟ ਹੋਏ ਨਾ।
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਜਾ ਕੇ ਇੱਕ ਵਾਰੀ ਮੈਨੂੰ ਫੋਨ ਕਰ ਦਿਓ ਤੇ ਜਦੋਂ ਉੱਥੋਂ ਤੁਰੋਗੇ ਫਿਰ ਵੀ ਕਰ ਦਿਓ, ਕਿਉਂਕਿ ਮੈਨੂੰ ਮੰਮੀ ਨੇ ਫਿਰ ਕਹਿੰਦੇ ਰਹਿਣਾ ਵਾ ਵੀ ਫੋਨ ਲਾ, ਤੇ ਫਿਰ ਤੁਸੀਂ ਗੱਲ ਦਾ ਗੁੱਸਾ ਕਰਦੇ ਵੀ ਮਗਰ ਫੋਨ ਲਾਈ ਜਾਂਦੀ ਆ।
ਕੋਈ ਨਹੀਂ, ਮੈਂ ਕਰ ਦਾਂਗਾ। ਹੁਣ ਮੈਂ ਜਾ ਸਕਦਾ?
ਕੋਈ ਗੱਲ ਨਹੀਂ, ਚੱਲ ਜਾਓ, ਮੈਂ ਕਿਹੜਾ ਡੱਕਣ ਡਈ ਆ। ਤੇ ਮੈਂ ਇਹ ਕਹਿਣ ਡਈ ਵੀ ਚੱਲੇ ਤੇ ਸਹੀ ਜੇ, ਤੇ ਉੱਥੋਂ ਕੋਈ ਮੇਰੇ ਵਾਸਤੇ ਚੀਜ਼ ਲੈ ਆਇਓ।
ਦੱਸ ਦਿਓ ਕੀ ਮੰਗਾਉਣਾ।
ਕੋਈ ਗੱਲ ਨਹੀਂ, ਤੁਸੀਂ ਨਾ ਆਪਣੀ ਪਸੰਦ ਦੀ ਲੈ ਆਇਓ, ਤੁਹਾਡੀ ਪਸੰਦ ਵਧੀਆ ਹੁੰਦੀ ਆ।
ਚਲੋ ਠੀਕ ਹੈ।
ਚਲੋ ਠੀਕ ਆ ਫਿਰ, ਧਿਆਨ ਨਾਲ ਜਾਇਓ ਹੁਣ।
ਹਾਂ ਹਾਂ, ਕੋਈ ਨਹੀਂ।
ਜਸਵਿੰਦਰ, ਅੱਛਾ ਉੱਤੇ ਆ, ਚਲ ਆ ਗਿਆ ਮੈਂ। ਓਹ। ਪਈਆਂ ਲੰਮੇ?
ਲੰਮੇ ਕੀ ਪੈਣਾ ਵਾ।
ਕੀ ਗੱਲ ਆ?
ਪਤਾ ਨਹੀਂ ਅੱਜ ਦਿਲ ਨੂੰ ਕੀ ਹੋਣ ਡਿਆ ਵਾ।
ਹੂੰ।
ਦਿਲ ਉਡੂ ਉਡੂ ਕਰਨ ਡਿਆ ਵਾ।
ਉਡੂ ਉਡੂ ਕਰਨ ਡਿਆ?
ਹਾਂ, ਮੁੰਡੇ ਦਾ ਫੋਨ ਆਇਆ ਸੀ?
ਕੀ ਗੱਲ? ਆਹੋ, ਮੁੰਡੇ ਦਾ ਆਇਆ ਸੀ, ਮੁੰਡਾ ਠੀਕ ਠਾਕ ਆ।
ਅੱਛਾ।
ਹੂੰ।
ਤੇ ਕੁੜੀ ਦਾ ਨਹੀਂ ਆਇਆ?
ਕੁੜੀ ਨਾਲ ਨਹੀਂ ਗੱਲ ਹੋਈ।
ਪਤਾ ਨਹੀਂ ਕੁੜੀ ਦੀ ਵੱਲ ਧਿਆਨ ਜਿਹਾ ਹੀ ਜਾਈ ਜਾਂਦਾ।
ਨਾ ਤੇ ਮੈਂ ਹੀ ਲਾਇਆ ਤੇ ਨਾ ਉਧਰ ਆਇਆ। ਕਿਉਂ, ਉਹ ਚ ਕਾਹਦਾ ਧਿਆਨ?
ਹਾਂ, ਪਤਾ ਨਹੀਂ ਕੀ ਗੱਲ ਆ, ਠੀਕ ਠਾਕ ਹੋਏ ਕਿਤੇ ਠੰਡ ਠੁੰਡ ਨਾ ਸ਼ਦੈਨ ਨੇ ਲਵਾ ਲਈ ਹੋਵੇ।
ਠੰਡ ਉਹਨੇ ਕਰਨਾ ਲਵਾ ਲੈਣੀ, ਕੋਈ ਗੱਲ ਨਹੀਂ।
ਇੱਥੇ ਤਾਂ ਮੈਂ ਉਹਨੂੰ ਥੋੜੀ ਕਿਤੇ ਕੰਮ ਹੀ ਨਹੀਂ ਦਿੰਦੀ। ਮੈਂ ਆਖਣਾ ਚੱਲ ਮੈਂ ਆਪ ਕਰ ਲੈਂਦੀ।
ਕੋਈ ਨਹੀਂ, ਕਰ ਤੂੰ ਆਪਣਾ ਕੰਮ ਕਰ, ਸਾਰੇ ਰਾਜੀ ਬਾਜੀ ਆ, ਕਿਰਪਾ ਮਹਾਰਾਜ ਦੀ, ਕੋਈ ਗੱਲ ਨਹੀਂ।
ਇਹ ਆ ਵੀ ਹੁਣ ਬਗਾਨੇ ਘਰ ਵਾ, ਉੱਥੇ ਤਾਂ ਹੁਣ ਕਰਨਾ ਹੀ ਪੈਣਾ।
ਤੇ ਕੰਮ ਤਾਂ ਦੱਸ ਕਰਨਾ ਹੀ ਆ, ਜਦੋਂ ਹੁਣ ਅਗਲਿਆਂ ਨੇ ਪੁੱਤ ਵਿਆਹੁਣੇ ਆ ਤਾਂ ਉਹਨਾਂ ਨੇ ਆਪਣਾ ਘਰ ਚਲਾਉਣ ਬਦਲੇ ਵਿਆਹੁਣੇ ਆ। ਹੁਣ ਜੇ ਕੋਈ ਜਾ ਕੇ ਆਖੇ ਵੀ ਮੈਂ ਰੋਟੀ ਨਹੀਂ ਪਕਾਉਣੀ, ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ, ਤੇ ਫਿਰ ਕਿਸੇ ਨੇ ਮੂੰਹ ਥੋੜਾ ਵੇਖਣਾ।
ਮੰਮੀ, ਤੁਸੀਂ ਰਹਿਣ ਦਿਓ, ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਮੈਂ ਕਰ ਲੈਂਦੀ ਆ ਕੰਮ।
ਚੱਲ ਕੋਈ ਨਹੀਂ ਪੁੱਤ, ਫਿਰ ਕੀ ਆ, ਮੈਂ ਵੇਹਲੀ ਨੇ ਕਿਹੜਾ ਵੱਧ ਜਾਣਾ ਵਾ, ਤਾਂ ਕੀ ਹੋ ਗਿਆ?
ਤੇ ਤੁਸੀਂ ਮੇਰੇ ਹੁੰਦਿਆਂ ਕੰਮ ਕਰਦੇ ਚੰਗੇ ਲੱਗਦੇ ਹੋ?
ਫਿਰ ਕੀ ਆ ਪੁੱਤ, ਜੇ ਮੈਂ ਕਰ ਲਿਆ ਤੂੰ ਕਰ ਲਿਆ, ਇੱਕੋ ਗੱਲ ਹੀ ਆ। ਤੇ ਮੇਰੀ ਗੱਲ ਸੁਣ, ਪਿੰਦਰ ਕਿੱਥੇ ਆ?
ਮੰਮੀ, ਉਹ ਤੇ ਆਪਣੇ ਦੋਸਤਾਂ ਕੋਲ ਗਏ ਆ।
ਫੇਰ ਚੱਲ ਗਿਆ?
ਹਾਂਜੀ, ਮੈਂ ਤਾਂ ਬਥੇਰਾ ਉਹਨਾਂ ਨੂੰ ਡੱਕਿਆ ਸੀ ਤੇ ਉਹ ਮੇਰੇ ਆਖੇ ਤੇ ਲੱਗੇ ਨਹੀਂ ਹੈਗੇ।
ਨੀ ਕੀ ਕਰਾਂ ਇਹ ਮੁੰਡੇ ਦਾ ਇਲਾਜ ਮੈਂ? ਬਥੇਰਾ ਇਹਨੂੰ ਸਮਝਾਉਣੀ ਆ ਵੀ ਪੁੱਤ ਨਾ ਜਾਇਆ ਕਰ, ਨਾ ਜਾਇਆ ਕਰ, ਸਮਾਂ ਨੀ ਗਾ ਚੰਗਾ, ਪਰ ਨਾ ਆਖੇ ਲੱਗਣ ਦਾ ਨਾਂ ਹੀ ਨਹੀਂ ਲੈਂਦਾ, ਚੁੱਪ ਕਰਕੇ ਨਿਕਲ ਜਾਂਦਾ। ਵੇਖ ਲੈ, ਮੈਨੂੰ ਪੁੱਛਿਆ ਵੀ ਨਹੀਂ ਅੱਜ ਇਹਨੇ।
ਮੰਮੀ, ਮੈਂ ਤਾਂ ਸਗੋਂ ਆਪ ਕਹਿਣ ਡਈ ਸੀ ਵੀ ਘਰ ਨਹੀਂ ਧੁੰਦ ਲੱਗਦੀ ਹੈਗੀ, ਬਾਹਰ ਬੜੀ ਧੁੰਦ ਆ।
ਦਿਨ ਨੀ ਗੇ ਚੰਗੇ ਪੁੱਤ, ਕੀ ਕਰਾਂ ਹੁਣ ਮੈਂ ਇਹਦਾ?
ਮੰਮੀ, ਸੱਚ ਪੁੱਛੋ ਨਾ, ਅੱਜ ਜਦੋਂ ਘਰੋਂ ਗਏ ਨਾ, ਮੈਨੂੰ ਵੀ ਬੜਾ ਹੋਰ ਤਰ੍ਹਾਂ ਹੋਣ ਡਿਆ ਸੀ, ਪਤਾ ਨਹੀਂ ਕੀ ਗੱਲ ਆ, ਘਬਰਾਹਟ ਜਿਹੀ ਪੈਣ ਡਈ ਮੈਨੂੰ।
ਪੁੱਤ, ਤੂੰ ਨਾ ਏਦਾਂ ਸੋਚਿਆ ਕਰ, ਮੈਂ ਤਾਂ ਅੱਗੇ ਓਦਾਂ ਦੀ ਆ ਤੇ ਤੂੰ ਮੇਰੇ ਤੋਂ ਵੱਧ ਸੋਚਣ ਡੈ ਪਈ ਆ। ਕੁਛ ਨਹੀਂ ਹੁੰਦਾ, ਚੰਗਾ ਚੰਗਾ ਸੋਚੀਏ, ਚੰਗਾ ਚੰਗਾ ਹੀ ਹੁੰਦਾ ਵਾ, ਠੀਕ ਆ? ਕੋਈ ਮਾੜੀ ਗੱਲ ਨਹੀਂ ਦਿਲ ਵਿੱਚ ਲਿਆਉਣੀ।
ਨਹੀਂ ਮੰਮੀ, ਮੈਂ ਲਿਆਉਂਦੀ ਤੇ ਨਹੀਂ ਹੈਗੀ, ਤੁਹਾਨੂੰ ਪਤਾ ਵਾ ਅੱਜ ਮੈਨੂੰ ਹੋਇਆ ਜੇ।
ਵੇਖ ਪੁੱਤ, ਮੇਰੀ ਗੱਲ ਸੁਣ, ਤੁਹਾਡਾ ਨਵਾਂ ਨਵਾਂ ਵਿਆਹ ਹੋਇਆ ਨਾ, ਤੇ ਤੂੰ ਪਿੰਦਰ ਤੋਂ ਬਿਨਾਂ ਇੱਕ ਮਿੰਟ ਵੀ ਨਹੀਂ ਰਹੀ ਉਦਣ ਦੀ, ਨਾਲ ਨਾਲ ਹੀ ਰਹੀ ਆ, ਤੇ ਜਦੋਂ ਕਿਤੇ ਜਾਂਦਾ ਤਾਂ ਕਰਕੇ ਤੇਰੇ ਦਿਲ ਨੂੰ ਕੁਛ ਹੁੰਦਾ ਵਾ, ਠੀਕ ਆ? ਕੋਈ ਗੱਲ ਨਹੀਂ, ਉਹ ਮਾਲਕ ਤੇ ਭਰੋਸਾ ਰੱਖਿਆ ਕਰ, ਉਹਨੇ ਸਭ ਕੁਝ ਠੀਕ ਕਰਨਾ ਵਾ। ਤੇ ਮੇਰੀ ਗੱਲ ਸੁਣ, ਗਿਆ ਕਾਹਤੇ ਆ?
ਪਹਿਲਾਂ ਤਾਂ ਕਹਿਣ ਡਏ ਮੋਟਰਸਾਈਕਲ ਤੇ ਜਾਣਾ ਸੀ, ਉਹਨਾਂ ਦੇ ਦੋਸਤ ਆ ਗਏ ਸੀ ਗੱਡੀ ਤੇ, ਬਾਹਰ ਹੀ ਲੈ ਗਏ ਉਹ।
ਹਾਂ। ਇੱਕ ਤੇ ਇਹਦੇ ਦੋਸਤ ਨਹੀਂ ਖਲੋਣ ਦਿੰਦੇ, ਪਤਾ ਨਹੀਂ ਕੀ ਗੱਲ ਵਾ, ਤੁਰੇ ਹੀ ਰਹਿੰਦੇ, ਤੁਰੇ ਹੀ ਰਹਿੰਦੇ। ਬੰਦਾ ਇੰਨਾ ਹੀ ਵੇਖ ਲੈਂਦਾ ਕਿ ਉਹਦਾ ਵਿਆਹ ਹੋਇਆ, ਹੁਣ ਹੀ ਨਾ ਉਹਨੂੰ ਖੜਿਆ ਕਰਨ, ਪਰ ਨਾ।
ਚੱਲ ਕੋਈ ਗੱਲ ਨਹੀਂ ਮੰਮੀ, ਫੇਰ ਇਹਨਾਂ ਕਹਿਣਾ ਡੱਕਦੀ ਰਹਿੰਦੀ ਆ। ਉਹ ਤੇ ਮੈਨੂੰ ਅੱਗੇ ਕਹਿਣ ਡਏ ਸੀ ਵੀ ਕਿਤੇ ਜਾਣਾ ਹੋਏ ਪਹਿਲਾਂ ਮੰਮੀ ਕਰਦੀ ਹੁੰਦੀ, ਹੁਣ ਤੂੰ ਕਰਦੀ ਆ।
ਲੈ ਦੱਸ, ਤਾਂ ਡੱਕਣਾ ਤਾਂ ਹੁਣ ਪੈਂਦਾ ਹੀ ਆ, ਹੈਂ? ਹੁਣ ਆਪਣੇ ਆਪ ਸਮਝ ਜਾ ਹਾਂ, ਹੁਣ ਜ਼ਿੰਮੇਵਾਰੀ ਪੈ ਗਈ ਆ ਤਾਂ ਹੁਣ ਹੀ ਸਮਝ ਕਰ ਲੈ ਥੋੜੀ ਬਹੁਤੀ। ਆਉਂਦਾ ਵਾ ਨਾ ਘਰ, ਇਹਨੂੰ ਮੈਂ ਸਮਝਾਉਂਦੀ ਆ ਚੱਜ ਨਾਲ, ਠੀਕ ਆ? ਤੂੰ ਨਾ ਟੈਨਸ਼ਨ ਲਿਆ ਕਰ।
ਠੀਕ ਹੈ ਮੰਮੀ। ਆਹੋ। ਤੁਸੀਂ ਜਾਓ ਤੇ ਮੈਂ ਭਾਂਡੇ ਸਾਫ਼ ਕਰ ਲੈਂਦੀ ਆ।
ਚੱਲ ਕਰ ਲਾ ਪੁੱਤ ਫਿਰ।
ਨਾਲੇ ਮੰਮੀ, ਪਿੰਦਰ ਨੂੰ ਨਾ ਪਤਾ ਲੱਗੇ ਵੀ ਮੈਂ ਤੁਹਾਨੂੰ ਦੱਸਿਆ ਸੀ, ਫਿਰ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਕਰਨੀ ਹੈਗੀ, ਉਹਨਾਂ ਕਹਿਣਾ ਸਾਰੀਆਂ ਮੰਮੀ ਨਾਲ ਗੱਲਾਂ ਕਰਦੀ ਆ।
ਚੱਲ ਨਹੀਂ ਕਹਿੰਦੀ, ਠੀਕ ਆ? ਚੱਲ ਕਰ ਲਾ ਸਾਫ਼ ਭਾਂਡੇ।
ਚੱਲ ਏਦਾਂ ਕਰਨੀ ਆ, ਭਾਂਡੇ ਸਾਫ਼ ਕਰ ਹੀ ਲੈਂਦੀ ਆ।
ਓਦਾਂ ਇੱਕ ਗੱਲ ਹੈਗੀ ਆ, ਪਿੰਦਰ ਦੀ ਕਿਸਮਤ ਬੜੀ ਵਧੀਆ ਵਾ, ਬੜੀ ਵਧੀਆ ਕੁੜੀ ਮਿਲ ਗਈ ਇਹਨੂੰ, ਇੰਨਾ ਫਿਕਰ ਕਰਨ ਵਾਲੀ। ਨਹੀਂ ਤੇ ਅੱਜ ਕੱਲ੍ਹ ਦੇ ਸਮੇਂ 'ਚ ਇੰਨਾ ਫਿਕਰ ਕੌਣ ਕਰਦਾ ਵਾ? ਚੱਲ ਸ਼ੁਕਰ ਆ ਮਾਲਕ ਦਾ।
ਉਹ ਮੇਰੀ ਗੱਲ ਸੁਣ।
ਹਾਂਜੀ।
ਸਾਰੀ ਦਿਹਾੜੀ ਮੋਬਾਈਲ ਵੇਖੀ ਜਾਣਾ, ਕੋਈ ਕੰਮ ਕਤਰ ਵੀ ਕਰ ਲਿਆ ਕਰ ਕੋਈ ਨਾ ਕੋਈ।
ਉਹ ਡੈਡੀ, ਕੰਮ ਮਾੜਾ ਮੋਟਾ ਕਰਕੇ ਤੇ ਫੇਰ ਹੀ ਬੈਠਾ ਹੁਣ ਆਣ ਕੇ।
ਹੈਂ?
ਦੱਸੋ।
ਉਹ ਮੇਰੀ ਗੱਲ ਸੁਣ, ਉਹ ਆਹ ਡਾਕਟਰ ਨੇ ਨਾ ਦਵਾਈ ਜਿਹੀ ਲਿਖ ਕੇ ਦਿੱਤੀ ਆ, ਤੇ ਉਹ ਜਾ ਕੇ ਤੇ ਲਿਆ ਦੀਂ ਸ਼ਹਿਰੋਂ, ਹੈਂ?
ਕਾਹਦੀ ਦਵਾਈ ਆ ਇਹ?
ਉਹ ਯਾਰ ਚੱਕਰ ਜੇ ਆਉਂਦੇ ਤਾਂ ਹੀ ਸਿਰ ਬੱਧਾ ਵਾ।
ਉਹ ਦਵਾਈ ਡੈਡੀ ਕੱਲ੍ਹ ਲਿਆ ਦੂੰਗਾ ਯਾਰ ਜਾ ਕੇ ਹੁਣ।
ਤੇਰਾ ਦਿਮਾਗ ਖਰਾਬ ਆ, ਹੈਂ? ਉਹ ਦੁਨੀਆ ਤੇ ਕਈ ਕੁ ਹੋਣ ਡਿਆ ਵਾ, ਇੱਥੇ ਬੰਦੇ ਦਾ ਘੜੀ ਦਾ ਪਤਾ ਨਹੀਂ।
ਉਹ ਕੁੱਖ ਨਹੀਂ ਹੋ ਗਿਆ ਘੜੀ ਨੂੰ, ਸਿਰ ਹੀ ਪੀੜ ਹੋਣ
ਤੂੰ ਕਿਹੜਾ ਮਿਲ 'ਚ ਗੰਨਾ ਲੈ ਕੇ ਜਾਣਾ ਵਾ? ਤੇ ਜਾ 10 ਮਿੰਟ ਜਾ ਕੇ ਹੋ ਆ ਉੱਥੋਂ।
ਉਹ ਡੈਡੀ।
ਉਹ ਮੈਂ ਤੇ ਤਾਂ ਨਹੀਂ ਜਾਣ ਡਿਆ ਵੀ ਠੰਡ ਬੜੀ ਹੈ ਬਾਹਰ ਪਤਾ।
ਤਾਂ ਹੀ ਤੇ ਮੈਂ ਕਹਿਣ ਡਿਆ ਵਾਂ ਠੰਡ ਬੜੀ ਆ, ਕੱਲ੍ਹ ਲਿਆਵਾਂਗੇ।
ਉਹ ਯਾਰ ਮੈਨੂੰ ਤੇ ਲੱਗਣੀ, ਤੂੰ ਤੇ ਚੰਗਾ ਭਲਾ ਮੁੰਡਾ ਖੁੰਡਾ ਵਾ, ਤੂੰ ਫੇਰ ਤੇਰਾ ਦਿਮਾਗ ਖਰਾਬ ਆ। ਉਹ ਜਾ, ਮੇਰੀ ਗੱਲ ਸੁਣ, ਆ ਤੇਰੇ ਅਗਾੜੀ ਹੱਥ ਜੋੜਨ ਡਿਆ ਮੈਂ, ਜਾ। ਜੇ ਪਿੰਦਰ ਇੱਥੇ ਹੁੰਦਾ ਤਾਂ ਮੈਂ ਤੈਨੂੰ ਕਦੀ ਵੀ ਨਹੀਂ ਕਹਿਣਾ।
ਆਹੋ, ਮੁੰਡਾ ਤੇ ਤੇਰਾ ਪਿੰਦਰ ਹੀ ਆ, ਮੈਂ ਥੋੜੀ।
ਉਹ ਨਾ, ਹਾਂ, ਫਜ਼ੂਲ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਜਿਹੜਾ ਤੈਨੂੰ ਮੈਂ ਕੰਮ ਆਖਿਆ ਨਾ, ਉਹ ਕਰ ਪਹਿਲੋਂ।
ਉਹ ਲਿਆ ਦੇਣਾ ਡੈਡੀ, ਤੂੰ ਤੇ ਦੁਆਲੇ ਹੀ ਹੋ ਜਾਂਦਾ ਮੇਰੇ।
ਦੁਆਲੇ ਹੋਏ ਨਾ, ਤਾਂ ਆਖੇ ਤੈਨੂੰ ਲੱਗਦਾ ਨਹੀਂਗਾ।
ਤੇ ਬੰਦਾ ਪਿਆਰ ਨਾਲ ਕਹਿ ਦੇ।
ਪਿਆਰ ਨਾਲ ਕਹਿ ਤੇ ਤੈਨੂੰ ਕਹਿਣ ਤੇ ਡਿਆ, ਤੈਨੂੰ ਦੋ ਵਾਰੀ ਕਿਹਾ ਵਾ।
ਉਹ ਲਿਆ ਦੇਣਾ ਭਰਾਵਾ, ਲਿਆ ਦੇਣਾ।
ਕਦੀ ਬਾਹਰ ਠੰਡ ਵਾ ਤੇ ਕਦੀ ਕੋਹ ਵਾ ਤੇ ਕਦੀ ਕੋਹ ਵਾ। ਜਾ। ਕਿਤਨਾ ਚੌਧਰੀ ਬਣ ਕੇ ਬੈਠਾ ਇੱਥੇ, ਕੰਮ ਨਹੀਂ ਕੋਈ ਧੰਦਾ ਨਹੀਂ, ਦੁਨੀਆ 20-20 ਕੰਮ ਸਵਾਰਨ ਡਈ ਆ। ਆਉਂਦਾ ਲੰਗਰ ਖਾ ਲੈਂਦਾ, ਕਦੀ ਫੋਨ ਲੈ ਕੇ ਉੱਥੇ ਬਹਿ ਜਾਂਦਾ, ਕਦੀ ਉੱਥੇ ਬਹਿ ਜਾਂਦਾ। ਹੱਦ ਹੋਈ ਇਹਦੇ ਵਾਲੀ।
ਸਨੀ, ਕਿੱਥੇ ਚੱਲਿਆ ਵਾਂ?
ਓ ਯਾਰ, ਜਾਣਾ ਕਿੱਥੇ ਆ, ਆ ਡੈਡੀ ਨੇ ਪਰਚੀ ਦਿੱਤੀ, ਉਹ ਕਹਿੰਦਾ ਮੇਰੀ ਦਵਾਈ ਲੈ ਆ।
ਅੱਛਾ। ਹਾਂ। ਤੇ ਇੱਕ ਕੰਮ ਨਾਲ ਮੇਰਾ ਵੀ ਕਰੇਂਗਾ?
ਹਾਂ।
ਉੱਥੋਂ ਲਾਗੋਂ ਰਿਚਾਰਜ ਕਰਾ ਦੇਂਗਾ ਮੋਬਾਈਲ ਦਾ?
ਉਹ ਭਰਾਵਾ, ਘਰ ਵਸਿਆ ਨਹੀਂ ਤੇ ਲਾਗੇ ਪਹਿਲਾਂ ਹੀ ਆ ਗਏ। ਮੈਂ ਕਿਤੇ ਵੀ ਜਾਣਾ, ਤੂੰ ਆਪਣਾ ਕੰਮ ਕੱਢ ਕੇ ਮਾਰ ਦਿਆ ਕਰ ਮੇਰੇ।
ਤੇ ਯਾਰ, ਤੂੰ ਕੋਈ ਕੰਮ ਤੇ ਕਰ ਦਿਆ ਕਰ ਸਨੀ, ਜਿਹੜਾ ਤੈਨੂੰ ਕੰਮ ਕਿਹਾ ਕਦੀ ਤੂੰ ਹਾਂ ਨਹੀਂ ਕੀਤੀ ਹੈਗੀ। ਤੇ ਚੱਲ ਏਦਾਂ ਕਰ, ਮੈਨੂੰ ਬਹਾ ਕੇ ਦੇ ਨਾਲ ਲੈ ਜਾ, ਤੂੰ ਆਪਣਾ ਕੰਮ ਕਰ ਲਈਂ ਤੇ ਮੈਂ ਪਰੇ ਆਪਣਾ ਰਿਚਾਰਜ ਕਰਾ ਲਾਂਗਾ।
ਆਹ ਕੰਮ ਵਧੀਆ ਈ ਓ। ਏਦਾਂ ਕਰ ਕਿ ਫਿਰ ਬੁਲਟ ਲੈ ਜਾਂਦੇ ਆ।
ਲੈ, ਤੇ ਇਹਨੂੰ ਕੀ ਆ? ਉਹ ਭਰਾ ਵੀ ਚਲਾਉਣ ਵਾਸਤੇ ਲਿਆ ਇਹਨੂੰ, ਬੁਲਟ ਬਲਟ ਤੇ ਨਹੀਂ ਜਾਣਾ ਹੈਗਾ।
ਚੱਲ ਫਿਰ ਤੇ ਚੱਲ ਜਾਂਦੇ ਦੋਵੇਂ ਜਾਣੇ ਨਾ, ਗੱਲਾਂ ਬਾਤਾਂ ਮਾਰਦੇ।
ਮੁੜ ਕੇ ਮਾਮਾ ਜੀ ਕਹਿੰਦੇ ਰਹਿੰਦੇ ਆ ਵੀ ਤੇਲ ਵਿੱਚੋਂ ਖਤਮ ਹੋ ਗਿਆ ਵਾ, ਕਦੀ ਗੱਡੀ ਪਾਉ ਤੇ ਕਦੀ ਬੁਲਟ 'ਚ।
ਮਾਮੇ ਦੀ ਨਾ ਤੂੰ ਟੈਨਸ਼ਨ ਲਿਆ ਕਰ, ਮਾਮੇ ਨੇ ਤੈਨੂੰ ਪਤਾ ਕਹਿਣਾ।
ਟੈਨਸ਼ਨ ਹੀ ਨਾ ਲੈ, ਤੂੰ ਜਾਣਾ ਕਦੀ ਕੱਢ ਕੇ ਇੱਧਰ ਨੂੰ, ਕਦੀ ਇੱਧਰ ਨੂੰ। ਤੇ ਹੌਲੀ ਚਲਾਈਂ।
ਆ ਸਟਾਰਟ ਹੋਊਗਾ ਤੇ ਫੇਰ ਹੀ ਆ। ਉਹ ਭਰਾਵਾ, ਇਹਨੂੰ ਤੂੰ ਲੈ ਕੇ ਜਾਇਆ ਕਰ ਕਿਤੇ ਨਾ ਕਿਤੇ। ਆ ਮੇਰੇ ਹਿਸਾਬ ਨਾਲ ਹਫ਼ਤੇ ਬਾਅਦ ਸਟਾਰਟ ਕਰਨ ਡੇ ਇਹਨੂੰ।
ਅੱਗੇ ਵੀ ਮੈਂ ਹੀ ਖੜਦਾ ਵਾਂ। ਤੂੰ ਤੇ ਬੁਲਟ ਤੋਂ ਸਿਵਾ ਕਿਤੇ ਜਾਣਾ ਨਹੀਂ ਹੁੰਦਾ।
ਹੋ ਗਿਆ ਈ।
ਹੌਲੀ ਜਾਈਂ ਸਨੀ, ਬਹੁਤ ਤੇਜ਼ ਨਾ ਜਾਈਂ।
ਆਪਣੇ ਯਾਰਾਂ 'ਚ ਜਾ ਕੇ ਨਾ ਮੈਨੂੰ ਤਾਂ ਭੁੱਲ ਹੀ ਜਾਂਦੇ ਆ। ਮੈਨੂੰ ਇੱਥੇ ਘਰ ਕਹਿੰਦੇ ਸੀ ਮੈਂ ਪੱਕਾ ਫੋਨ ਲਾਵਾਂਗਾ ਪਹੁੰਚ ਕੇ, ਤੇ ਲਾਇਆ ਹੈ ਨਹੀਂ ਆ। ਇੰਨਾ ਨਹੀਂ ਪਤਾ ਹੈਗਾ ਵੀ ਟੈਨਸ਼ਨ ਲੈਣ ਡੇ ਹੋਣੇ ਘਰ ਦੇ। ਏਦਾਂ ਕਰਨੀ ਆ, ਫੇਰ ਲਾ ਕੇ ਵੇਖਨੀ ਆ।
ਚੁੱਕਣ ਨਹੀਂ ਡੇ ਹੈਗੇ। ਤੇ ਚੱਲ 2 ਮਿੰਟ ਚੁੱਕ ਕੇ ਦੱਸ ਦਿਓ ਵੀ ਮੈਂ ਠੀਕ ਠਾਕ ਆ।
ਗੁਰਲੀਨ ਪੁੱਤ, ਸ਼ਾਮਾਂ ਪੈ ਗਈਆਂ ਵਾ ਤੇ ਪਿੰਦਰ ਅਜੇ ਤੱਕ ਆਇਆ ਹੀ ਨਹੀਂਗਾ ਤੇ ਫੋਨ ਨਹੀਂ ਆਇਆ?
ਨਹੀਂ ਮੰਮੀ, ਉਹਨਾਂ ਤੇ ਮੈਨੂੰ ਜਾ ਕੇ ਵੀ ਨਹੀਂ ਫੋਨ ਲਾਇਆ ਹੈਗਾ। ਮੈਂ ਉਹਨਾਂ ਨੂੰ ਆਖਿਆ ਸੀ ਵੀ ਜਦੋਂ ਤੁਸੀਂ ਪਹੁੰਚ ਜਾਓਗੇ ਮੈਨੂੰ ਫੋਨ ਲਾਇਓ, ਤੇ ਵੇਖ ਲਓ ਤੁਹਾਡੇ ਸਾਹਮਣੇ ਏਦਾਂ ਮੇਰੇ ਨਾਲ ਕਰਦੇ ਆ।
ਕਿੱਡੀ ਗਲਤ ਗੱਲ ਵਾ ਨਾ। ਇਹਨੂੰ ਮੁੰਡੇ ਨੂੰ ਮੈਂ ਕਿੰਨਾ ਸਮਝਾਉਂਦੀ ਰਹਿੰਦੀ ਆ ਵੀ ਹੁਣ ਆਪਣੀਆਂ ਜ਼ਿੰਮੇਵਾਰੀਆਂ ਸਮਝ, ਪਰ ਨਾ, ਉਹੋ ਹੀ ਆਦਤਾਂ, ਯਾਰਾਂ ਦੋਸਤਾਂ ਨੂੰ ਸਭ ਤੋਂ ਪਹਿਲਾਂ ਰੱਖਿਆ ਇਹਨੇ।
ਪਰ ਮੰਮੀ ਜਦ ਅੱਜ ਆਏ ਨਾ ਤੇ ਫਿਰ ਮੈਂ ਇਹਨਾਂ ਨਾਲ ਲੜਨਾ, ਫਿਰ ਨਾ ਆਖਿਓ ਲੜਦੀ ਆ।
ਆਹੋ ਤੇ ਲੜ ਕੇ, ਮੈਂ ਕਿਹੜਾ ਕਹਿੰਦੀ ਤੂੰ ਨਾ ਲੜ, ਤੂੰ ਸਿੱਧਾ ਕਰ ਇਹਨੂੰ, ਜਿੱਦਾਂ ਮਰਜ਼ੀ ਕਰ। ਇਹ ਨਾ ਬਹੁਤਾ ਹੀ ਵਿਗੜ ਗਿਆ ਵਾ, ਇਹਨੂੰ ਯਾਰਾਂ ਦੋਸਤਾਂ ਨਾਲ ਹਟਾਉਣਾ ਪੈਣਾ ਵਾ ਹੁਣ।
ਮੰਮੀ 2 ਮਿੰਟ ਤੇ ਫੋਨ ਕਰ ਹੀ ਸਕਦੇ, ਏਡੀ ਕਿਹੜੀ ਗੱਲ ਸੀ।
ਪੁੱਤ ਤੈਨੂੰ ਮੈਂ ਕੀ ਦੱਸਾਂ, ਗੁੱਸਾ ਤੇ ਮੈਨੂੰ ਵੀ ਬੜਾ ਆਉਂਦਾ ਵਾ, ਪਰ ਹੁਣ ਜਵਾਨ ਧੀ ਪੁੱਤ ਨੂੰ ਬੰਦਾ ਕੀ ਆਖੇ ਹੈ? ਹੁਣ ਤੇ ਕਹਿੰਦੇ ਆ ਮਾਂ ਪਿਓ ਨੂੰ ਸ਼ਰਮ ਆਉਂਦੀ ਵਾਰ-ਵਾਰ, ਤੇ ਤੂੰ ਮੇਰੀ ਧੀ ਨੱਥ ਪਾ ਇਹਨੂੰ, ਹੈਂ। ਆਉਂਦਾ ਵਾ ਨਾ ਅੱਜ, ਇਹਨੂੰ ਚੰਗੀ ਤਰ੍ਹਾਂ ਸਮਝਾਵੀਂ ਵੀ ਖਬਰਦਾਰ ਜੇ ਅੱਜ ਤੋਂ ਬਾਅਦ ਮੁੰਡਿਆਂ ਦੇ ਨਾਲ ਕਿਤੇ ਗਏ ਤੇ। ਤੂੰ ਕਹੀਂ ਮੈਂ ਆਪਣੇ ਪੇਕੇ ਚਲ ਜਾਣਾ ਵਾ, ਠੀਕ ਆ?
ਚਲੋ ਠੀਕ ਹੈ ਮੰਮੀ, ਮੈਂ ਫੋਨ ਲਾਉਣ ਡਈ, ਚੁੱਕਣ ਨਹੀਂ ਡੇ ਹੈਗੇ।
ਆਹੋ। ਚੱਲ ਕੋਈ ਨਹੀਂ ਪੁੱਤ, ਇੱਕ ਵਾਰੀ ਨਾ ਮੇਰੇ ਸਾਹਮਣੇ ਫੋਨ ਲਾ ਤੂੰ।
ਕੋਈ ਗੱਲ ਨਹੀਂ ਮੰਮੀ, ਲਾ ਦਿੰਦੀ ਆ ਇੱਕ ਤੁਹਾਡੀ ਤਸੱਲੀ ਕਰਕੇ, ਨਹੀਂ ਤੇ ਮੈਂ ਸਵੇਰ ਦਾ ਫੋਨ ਲਾਉਣ ਡਈ, ਮੇਰਾ ਤਾਂ ਚੁੱਕਣ ਨਹੀਂ ਡੇ।
ਗਈ ਬੈਲ?
ਜਾਣ ਡਈ ਮੰਮੀ ਬੈਲ, ਚੁੱਕਣ ਨਹੀਂ ਡੇ ਹੈਗੇ।
ਚੱਲ ਰਹਿਣ ਦੇ, ਹੁਣ ਬਾਰ-ਬਾਰ ਫੋਨ ਨਾ ਲਾ। ਪਤਾ ਕੀ ਗੱਲ ਆ, ਘੜੀ ਘੜੀ ਫੋਨ ਲਾਏਂਗੀ ਨਾ, ਫਿਰ ਐਵੇਂ ਆਣ ਕੇ ਗੁੱਸਾ ਹੋਊਗਾ ਤੇਰੇ ਉੱਤੇ ਵੀ ਮੁੰਡਿਆਂ 'ਚ ਬੈਠਾ ਸੀ ਤੇ ਤੂੰ ਬਾਰ-ਬਾਰ ਫੋਨ ਕਰਦੀ ਸੀ। ਚੱਲ ਆ ਮੇਰੀ ਧੀ, ਬਾਹਰ ਚੱਲੀਏ, ਆ ਜਾ, ਰਸੋਈ 'ਚ ਕੁਛ ਬਣਾਉਂਦੇ ਆ, ਤੇਰਾ ਮਨ ਹੋਰ ਦਾ ਹੋਰ ਹੋਵੇ।
ਚਲੋ ਮੰਮੀ।
ਆ ਜਾ ਮੇਰੀ ਧੀ, ਆ ਜਾ।
ਲੈ ਫੇਰ ਫੋਨ ਆ ਗਿਆ। ਦੱਸਿਆ ਵੀ ਸਹੀ ਏ ਵੀ ਮੈਂ ਆ ਜਾਣਾ ਏ। ਹੁਣ ਨਹੀਂ ਫੋਨ ਕਰਨਾ ਹੈਗਾ। ਹੁਣ ਘਰ ਜਾ ਕੇ ਨਾ ਸਰਪ੍ਰਾਈਜ਼ ਹੀ ਦੇਣਾ ਵਾ ਵੀ ਦੱਸੋ ਭਲਾ ਕਿੱਦਾਂ ਦੇ ਲੱਗੇ ਕੱਪੜੇ।
ਸੰਨੀ, ਉਹ ਰੇਲਵੇ ਚ ਅਪਲਾਈ ਕਰ ਲੈਣੇ ਫਾਰਮ ਜਿਹਾ ਆਏ ਓਏ।
ਸਨੀ ਭਾਜੀ।
ਤੂੰ ਕਰ। ਹਾਂਜੀ।
ਮੈਂ ਕਹਿਣ ਡਈ ਪਿੰਦਰ ਨੂੰ ਫੋਨ ਲਾਇਓ ਹਾਂ, ਕਿੰਨਾ ਟਾਈਮ ਹੋ ਗਿਆ ਹਜੇ ਤੱਕ ਆਏ ਨਹੀਂ ਹੈਗੇ।
ਕੋਈ ਗੱਲ ਨਹੀਂ ਭਾਬੀ, ਗਿਆ ਵਾ, ਆਪੇ ਆ ਗਿਆ ਹੋਣਾ, ਕੋਈ ਯਾਰ ਦੋਸਤ ਟੱਕਰ ਗਿਆ ਹੋਣਾ ਵਾ।
ਲਾ ਦੇ ਯਾਰ ਜੇ ਉਹ ਕਹਿਣ ਦੇ।
ਚਲ ਮੈਂ ਇੱਕ ਮਿੰਟ ਲਾਉਣਾ ਜੀ।
ਮੈਂ ਲਾਉਣ ਡਈ ਤੇ ਮੇਰਾ ਤਾਂ ਫੋਨ ਚੁੱਕਣ ਨਹੀਂ ਡੇ ਹੈਗੇ, ਬਿਜ਼ੀ ਆਈ ਜਾਣ ਡਿਆ ਇਹਨਾਂ ਦਾ।
ਉਹ ਓਦਾਂ ਗੱਡੀ ਗੁੱਡੀ 'ਚ ਪਿਆ ਹੋਣਾ ਫੋਨ, ਕਿਤੇ ਬਾਹਰ ਅੰਦਰ ਖਲੋਤਾ ਹੋਣਾ ਵਾ।
ਤੈਨੂੰ ਪਤਾ ਟ੍ਰੈਫਿਕ ਬੜੀ ਹੁੰਦੀ ਹੈ ਸ਼ਹਿਰ ਦੇ ਵਿੱਚ।
ਮੈਂ ਲਾਉਣਾ, ਇੱਕ ਮਿੰਟ ਲਾਉਣਾ। ਸਵਿੱਚ ਬੰਦ ਆਉਣ ਡਿਆ ਯਾਰ।
ਦੁਬਾਰਾ ਕਰ ਲਾ ਡਾਇਲ, ਕਿਲੇ ਨੈਟਵਰਕ ਦਾ ਹੋ ਜਾਂਦਾ ਪਤਾ ਘਟਾ।
ਮੈਂ ਜਦੋਂ ਲਾਉਣ ਡਈ ਹਾਂ ਉਦੋਂ ਤੇ ਬੈਲ ਜਾਣ ਡਈ ਸੀ, ਉਦੋਂ ਤਾਂ ਨਹੀਂ ਕੋਈ ਸੁੱਚ ਆਫ।
ਬੈਟਰੀ ਬੂਟਰੀ ਨਾ ਡਾਊਨ ਹੋ ਗਈ ਹੋਵੇ ਫੋਨ ਦੀ।
ਓਏ
ਇੱਕ ਵਾਰੀ ਤੁਸੀਂ ਦੁਬਾਰਾ ਤੋਂ ਲਾ ਕੇ ਵੇਖੋ ਹਾਂ।
ਭਾਬੀ, ਸਵਿੱਚ ਬੰਦ ਆਉਣ ਡਿਆ ਵਾ।
ਯਾਰ, ਤੈਨੂੰ ਪਤਾ ਵੀ ਆ ਪਿੰਦਰ ਵੀਰ ਸਵਿਚ ਬੰਦ ਕਰਨ ਵਾਲਾ ਵਾ?
ਆਵੇ, ਮੈਂ ਫੇਰ ਲਾਉਣਾ ਇੱਕ ਵਾਰੀ।
ਉਹਦੀ ਇੱਕ ਖਾਸੀਅਤ ਹੈ, ਕਦੇ ਵੀ ਉਹਨੇ ਫੋਨ ਨਾ ਬੰਦ ਕੀਤਾ ਤੇ ਨਾ ਕਦੇ ਸਾਇਲੈਂਟ ਚਲਾਇਆ।
ਹੋਰ ਕਿਸੇ ਦਾ ਨਹੀਂ ਨੰਬਰ ਹੈਗਾ ਉਹਦੇ ਦੋਸਤ ਦਾ? ਉਹਨਾਂ ਦੇ ਫੋਨ ਤੇ ਲਾ ਕੇ ਵੇਖ ਲਓ।
ਸਵਿੱਚ ਬੰਦ ਆਉਣ ਡਿਆ ਵਾ।
ਪਤਾ ਨਹੀਂ ਕਾਹਤੋਂ ਸੁੱਚ ਆਫ ਹੋਣ ਡਿਆ ਵਾ। ਜਿਹੜੇ ਉਹਨਾਂ ਨਾਲ ਦੋਸਤ ਗਏ ਉਹਨਾਂ ਦੇ ਫੋਨ ਤੇ ਲਾ ਕੇ ਵੇਖ ਲੈਣਾ।
ਮੈਂ ਕਰਦਾ ਇੱਕ ਮਿੰਟ ਟਰਾਈ ਨਾ, ਸ਼ਾਇਦ ਉਹਨਾਂ ਕੋਲ ਨਹੀਂ ਗਿਆ।
ਮੇਰੇ ਕੋਲ ਤਾਂ ਹੈ ਨਹੀਂ ਨੰਬਰ, ਤੇਰੇ ਕੋਲ ਆ ਹੋਣਾ ਕੋਈ ਨੰਬਰ, ਵੇਖ।
ਉਹਦਾ ਯਾਰ ਹੈਗਾ ਇੱਕ ਵਿੱਕੀ, ਹੋਰ ਕੋਲ ਚੱਲ ਗਿਆ, ਮੈਂ ਕਰਕੇ ਵੇਖਣਾ ਭਲਾ ਕੀ ਕਹਿੰਦੇ ਆ।
ਉਸ ਭਲਾ। ਕੋਈ ਨੀ, ਟੈਨਸ਼ਨ ਨਾ ਲਓ, ਓਦਾਂ ਹੀ ਫੋਨ ਬੰਦ ਹੋ ਗਿਆ ਹੋਣਾ ਵਾ।
ਹੈਲੋ। ਹਾਂ ਵਿੱਕੀ, ਕੀ ਹਾਲ ਚਾਲ ਆ? ਵਧੀਆ। ਤੇ ਪਿੰਦਰ ਵੀਰ ਤੇਰੇ ਕੋਲ ਹੀ ਆ? ਨਹੀਂ, ਚੱਲ ਠੀਕ ਆ। ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਨਾ ਗਏ ਸ਼ਹਿਰ ਨੂੰ ਤੇ ਫੋਨ ਨੀ ਉਹਨਾਂ ਦਾ ਲੱਗਣ ਡਿਆ ਤੇ ਆਪਾਂ ਸੋਚਿਆ ਸ਼ਾਇਦ ਤੁਹਾਡੇ ਕੋਲ ਨਾ ਚੱਲ ਗਏ ਹੋਣ। ਠੀਕ ਆ, ਕੋਈ ਨਹੀਂ ਵੀਰੇ, ਓਕੇ ਓਕੇ। ਉੱਥੇ ਵੀ ਨਹੀਂ ਗਏ ਹੈਗੇ।
ਚੱਲ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਭਾਬੀ ਜੀ, ਆ ਜਾਂਦਾ ਵਾ, ਕਿਤੇ ਖਲੋ ਗਿਆ ਹੋਣਾ ਕਿਤੇ ਲਾਗੇ।
ਗੁਰਲੀਨ ਪੁੱਤ, ਸਾਡਾ ਤੇ ਕੱਖ ਨਹੀਂ ਰਿਹਾ।
ਡੈਡੀ, ਆਹ ਕੀ ਗੱਲ ਕਰਨ ਡੇ ਹੋ?
ਡੈਡੀ, ਕੀ ਹੋ ਗਿਆ ਵਾ?
ਕੀ ਕਹਿਣ ਡੇ ਹੋ?
ਆਹ ਕਿੱਦਾਂ ਦੀ ਗੱਲ ਕਰਨ ਦੇ ਜੇ?
ਡੈਡੀ, ਕੀ ਗੱਲ ਕਹਿਣ ਡੇ ਹੋ?
ਉਹ ਪਿੰਦਰਾਂ ਨੂੰ ਛੱਡ ਕੇ ਚਲ ਗਿਆ ਓਏ।
ਡੈਡੀ, ਕੀ ਕਹਿਣ ਡੇ ਤੁਸੀਂ?
ਉਹ ਪੁੱਤ ਸਾਡਾ ਰਿਹਾ ਨਹੀਂ ਆਪਾਂ ਤੇ ਘਰ ਦਾ ਬੇੜਾ ਗਰਕ ਹੋ ਗਿਆ ਓਏ।
ਭਾਬੀ
ਓਏ, ਇਹ ਕੀ ਹੋ ਗਿਆ ਡੈਡੀ?
ਸੰਨੀ, ਇਹ ਕੀ ਬਣ ਗਿਆ ਉਹ?
ਡੈਡੀ, ਕੌਣ ਤੁਹਾਨੂੰ ਕਹਿਣ ਡਿਆ?
ਤੁਹਾਨੂੰ ਕੀ ਹੋ ਗਿਆ ਵਾ? ਤੁਸੀਂ ਕੀ ਰੌਲਾ ਪਾਤਾ? ਤੂੰ ਕਿੱਥੇ ਲੈ ਬਹਿ ਗਈ ਕਲਹਿਣਿਆਂ ਵਾਂਗੂ? ਹਾਂ,
ਹਾਏ, ਮੰਮੀ, ਡੈਡੀ ਕੀ ਕਹਿਣ ਡੇ ਆ?
ਮਾਮੀ ਜੀ, ਇਹ ਕੀ ਕਹਿਣ ਦੇ ਆ?
ਕੀ ਕਹਿਣ ਡਏ ਆ?
ਡੈਡੀ ਕਹਿਣ ਡੇ ਪਿੰਦਰ ਨਹੀਂ ਰਿਹਾ ਹੈਗਾ।
ਹਾਏ, ਮੈਂ ਮਰ ਨਹੀਂ, ਏਦਾਂ ਕਿੱਦਾਂ ਕਹਿ ਸਕਦੇ ਤੁਸੀਂ? ਝੂਠ ਬੋਲਣ ਦੇ ਤੁਸੀਂ, ਝੂਠ ਬੋਲਣ ਦੇ।
ਉਹ ਸੱਚੀ ਆ ਗੱਲ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋ ਸਕਦੀ।
ਸੰਨੀ ਯਾਰ, ਲਾ ਕੇ ਨੂੰ ਫੋਨ ਯਾਰ, ਏਦਾਂ ਕਿੱਦਾਂ ਹੋ ਸਕਦਾ ਵਾ?
ਮੰਮੀ, ਹੁਣ ਮੈਂ ਕਹਿਣ ਡਈ ਆ ਡੈਡੀ ਨੂੰ।
ਉਹ ਮੰਮੀ, ਡੈਡੀ, ਤੁਹਾਨੂੰ ਕਿਹਨੇ ਕਹੀ ਇਹ ਗੱਲ?
ਤੁਹਾਨੂੰ ਕਿਹਨੇ ਕਹਿਤਾ ਵਾ?
ਮੈਨੂੰ ਫੋਨ ਕੀਤਾ ਉਹਨੇ ਤਾਂ।
ਸਾਰਾ ਝੂਠ ਵਾ, ਨਹੀਂ ਸੱਚ ਨਹੀਂ ਆ। ਲਾਓ ਮੁੰਡਾ ਫੋਨ।
ਉਹ ਮੰਮੀ, ਮੈਂ ਫੋਨ ਲਾਉਣ ਡਿਆ, ਬੰਦ ਆਉਣ ਡਿਆ ਸੀਗਾ।
ਹਾਏ ਹਾਏ, ਇਹਨਾਂ ਨੂੰ ਕੋਈ ਕਹਿੰਦਾ ਨੀ ਸ਼ਦੈਣੇ, ਨੀ ਉੱਠਦਾ।
ਓਏ ਭਾਬੀ ਉੱਠ, ਕੁੱਖ ਨਹੀਂ ਹੋਇਆ ਐਵੇਂ ਹੀ।
ਮਾਮੀ ਜੀ, ਮਾਮੀ ਜੀ, ਹੌਸਲਾ ਰੱਖੋ, ਏਦਾਂ ਨਾ ਕਰੋ ਤੁਸੀਂ।
ਨਹੀਂ ਪਤਾ ਨਹੀਂ, ਉਹ ਨਹੀਂ,
ਮੰਮੀ ਜੀ, ਤੇਰੀ ਜਿੱਥੇ ਵੀ ਹੈਗੇ ਮੈਨੂੰ ਫੜੋ।
ਓਏ ਕੁੱਖ ਨਹੀਂ ਹੋਇਆ, ਕੁੱਖ ਨਹੀਂ ਹੋਇਆ।
ਇਹੋ ਜਿਹੀ ਕੋਈ ਗੱਲ ਨਹੀਂ ਗੀ।
ਉਹ ਡੈਡੀ।
ਸੰਨੀ, ਲਾ ਯਾਰ ਕੇ ਪੁੱਛ
ਕੀ ਕਰਾਂਗੇ?
ਤੇ ਪੋਤਾ ਆਵੇ ਤੇਰਾ ਮਾਮਾ ਐਵੇਂ ਕਰੀ ਜਾਂਦਾ।
ਨੰਬਰ।
ਯਾਰ, ਉਹਦਾ ਤੇ ਬੰਦ ਆਉਣ ਡਿਆ ਫੋਨ।
ਮਨਜਿੰਦਰ, ਮਨਜਿੰਦਰ।